ਲਓ ਜੀ, ਸੂਰਜ ਦੇਖੋ, ਕਹਿੰਦੇ ਅੱਜ ਸੂਰਜ ਗ੍ਰਹਿਣ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਿਨ ਹੈਗਾ 8 ਅਪ੍ਰੈਲ ਤੇ ਕਹਿੰਦੇ ਅੱਜ ਜੀ ਸੂਰਜ ਗ੍ਰਹਿਣ ਲੱਗਣਾ ਆ। ਤੇ ਮੈਂ ਕੋਠੇ ਤੇ ਦੇਖਣ ਆਈ ਸੀਗੀ। ਕਹਿੰਦੇ ਵੀ ਜਿਹੜਾ ਚੰਦ ਆ ਨਾ, ਉਹਨੇ ਸੂਰਜ ਨੂੰ ਪੂਰਾ ਕਵਰ ਕਰ ਲੈਣਾ ਤੇ ਇੱਕ ਜਿੱਦਾਂ ਰਿੰਗ ਲਾਈਟ ਹੁੰਦੀ ਆ ਨਾ, ਤੇ ਉਹਨੇ ਉਸ ਤਰ੍ਹਾਂ ਬਣ ਜਾਣਾ। ਤੇ ਇਹ ਜਿਹੜਾ ਨਜ਼ਾਰਾ ਸਿਰਫ 4 ਮਿੰਟ 27 ਸੈਕਿੰਡ ਤੱਕ ਰਹਿਣਾ ਆ। ਤੇ ਮੈਂ ਕਿਹਾ ਚਲੋ ਦੇਖਦੀ, ਸ਼ਾਇਦ ਕੀ ਪਤਾ ਮੈਨੂੰ ਦਿਖ ਹੀ ਜਾਵੇ, ਬਟ ਨਹੀਂ, ਹੱਲੇ ਨਹੀਂ ਉਹ। ਚਲੋ ਮੈਂ ਉਹਦਾ ਧਿਆਨ ਰੱਖੂੰਗੀ, ਜੇ ਇਹ ਚੀਜ਼ ਹੋਈ ਤਾਂ ਫਿਰ ਦੇਖਦੇ ਆ, ਫੋਨ ਦੇ ਵਿੱਚ ਕੈਪਚਰ ਕਰਨੇ ਦੀ ਕੋਸ਼ਿਸ਼ ਕਰਦੇ ਆ। ਤੇ ਮੈਂ ਆਈ ਸੀ ਉੱਪਰ ਕੋਠੇ ਤੇ, ਤੇ ਟਾਈਮ ਹੋ ਗਿਆ, 7 ਵੱਜ ਗਏ ਆ। ਤੇ ਆਜੋ ਚੱਲਦੇ ਥੱਲੇ, ਹੱਲੇ ਤਾਂ ਕੁਛ ਨਹੀਂ ਇਦਾਂ ਦਾ ਹੈਗਾ। ਤੇ ਕਰ ਲਈਏ ਕੰਮ ਕਾਰ, ਤੇ ਨਾਲ ਨਾਲ ਆਪਾਂ ਧਿਆਨ ਵੀ ਰੱਖਣਾ ਸੂਰਜ ਵੱਲ ਵੀ ਦੇਖੀਏ ਗ੍ਰਹਿਣ ਲੱਗਦਾ ਕਿ ਨਹੀਂ ਲੱਗਦਾ। ਤੇ ਇੱਕ ਇਹ ਚੀਜ਼ ਤੇ ਦੂਜੀ ਇਹ ਚੀਜ਼ ਆ ਕਿ 28 ਅਪ੍ਰੈਲ, ਨਹੀਂ ਸੌਰੀ, 23 ਅਪ੍ਰੈਲ ਨੂੰ ਕਹਿੰਦੇ ਜਿਹੜਾ ਆਪਣਾ ਰਾਤ ਦਾ ਚੰਦ ਹੋਣਾ ਆ, ਉਹ ਪਿੰਕ ਕਲਰ ਦੇ ਵਿੱਚ ਹੋਣਾ ਆ। ਤੇ ਚਲੋ ਦੇਖਦੇ, ਉਹ ਵੀ ਚੀਜ਼ ਆਪਾਂ ਧਿਆਨ ਰੱਖਦੇ ਆ। ਹਾਂਜੀ, ਇੱਕ ਨਾ ਆਪਾਂ ਤੁਹਾਡੇ ਨਾਲ ਹੋਰ ਚੀਜ਼ ਸ਼ੇਅਰ ਕਰਨੀ ਸੀਗੀ। ਸ਼ਾਇਦ ਮੈਨੂੰ ਲੱਗਦਾ ਤੁਸੀਂ ਉਹ ਚੀਜ਼ ਦੇਖੀ ਹੋਣੀ ਅਸਮਾਨ ਦੇ ਵਿੱਚ ਵੀ ਥੋੜੇ ਕੁ ਦਿਨਾਂ ਤੋਂ ਨਾ ਜਿਹੜੇ ਆਪਣੇ ਆ ਜਹਾਜ਼ ਘੁੰਮਦੇ ਆ ਹਨਾ, ਤੁਸੀਂ ਦੇਖਿਆ ਹੋਣਾ ਵੀ ਬੱਦਲਾਂ ਦੇ ਵਿੱਚ ਲਾਈਨਾਂ ਕਿੰਨੀਆਂ ਬਣਦੀਆਂ ਆ ਹਨਾ। ਤੇ ਇਹ ਤਾਂ ਵੈਸੇ ਸਾਡੇ ਛੋਟੇ ਹੁੰਦਿਆਂ ਤੋਂ ਹੀ ਆਪਾਂ ਦੇਖਦੇ ਆ ਰਹੇ ਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਆ। ਤੇ ਕੁਝ ਕੁ ਦਿਨਾਂ ਤੋਂ ਜਿਹੜੀਆਂ ਉਹ ਲਾਈਨਾਂ ਨਾ ਬਹੁਤ ਜ਼ਿਆਦਾ ਅਸਮਾਨ ਦੇ ਵਿੱਚ ਬਣਦੀਆਂ, ਮੈਂ ਦੇਖੀਆਂ ਵੀ, ਕੈਪਚਰ ਵੀ ਕੀਤੀਆਂ, ਬਟ ਉਹ ਮੈਂ ਚੀਜ਼ ਦੀ ਵੀਡੀਓ ਨਹੀਂ ਪਾਈ। ਤੇ ਹੁਣ ਮੇਰੇ ਕੋਲ ਨਾ ਤਿੰਨ ਚਾਰ ਵੀਡੀਓ ਇਦਾਂ ਦੀਆਂ ਆਈਆਂ ਹੋਈਆਂ ਸੀਗੀਆਂ ਵੀ ਜਿਨ੍ਹਾਂ ਨੇ ਉਹ ਮੂਵਮੈਂਟ ਕੈਪਚਰ ਕੀਤਾ ਹੋਇਆ ਆ ਵੀ ਲਾਈਨਾਂ ਜਦੋਂ ਬਣਦੀਆਂ ਆ। ਤੇ ਪਹਿਲਾਂ ਤਾਂ ਮੈਂ ਉਹ ਵਿੱਚ ਵੀਡੀਓ ਐਡਿਟ ਕਰਦੀ ਆ ਤੇ ਤੁਸੀਂ ਉਹ ਵਾਲੀਆਂ ਵੀਡੀਓ ਦੇਖਿਓ। ਤੇ ਕੋਈ ਤਾਂ ਕਹਿੰਦਾ ਵੀ ਭੰਗ ਪੀਤੀ ਆ, ਕੋਈ ਕਹਿੰਦਾ ਪੈਗ ਲਾਈ ਫਿਰਦਾ ਆ, ਵੀ ਪਾਇਲਟ ਜਿਹੜਾ ਆਠੇ ਜਿਹੇ ਬਣਾਈ ਜਾਂਦਾ ਆ। ਬਹੁਤ ਵੀਡੀਓਸ ਇਦਾਂ ਦੀਆਂ ਹੈਗੀਆਂ। ਤੇ ਇਹ ਚੀਜ਼ ਬਾਰੇ ਫਿਰ ਮੈਂ ਜਦੋਂ ਸਰਚ ਕੀਤਾ, ਦੋ ਚਾਰ ਵੀਡੀਓ ਹੋਰ ਦੇਖੀਆਂ ਤੇ ਉਹ ਕਹਿੰਦੇ ਵੀ ਇਹ ਕੋਈ ਕੈਮੀਕਲ ਹੈ ਨਾ ਆਪਣੀਆਂ ਫਸਲਾਂ ਤੇ ਛਿੜਕਾ ਰਹੇ ਆ, ਤੇ ਜਿਹਦੇ ਨਾਲ ਆਪਣੀਆਂ ਫਸਲਾਂ ਨੂੰ ਨੁਕਸਾਨ ਹੁੰਦਾ, ਆਪਣੀ ਜਿਹੜਾ ਹਵਾ ਆ ਉਹ ਖਰਾਬ ਹੁੰਦੀ ਪਈ ਆ। ਤੇ ਸਾਰੇ ਜਾਣੇ, ਸੋ ਆਪਾਂ ਕਰ ਤਾਂ ਕੁਛ ਨਹੀਂ ਸਕਦੇ, ਬਟ ਇਸ ਚੀਜ਼ ਦਾ ਧਿਆਨ ਰੱਖਿਓ ਵੀ ਇਹ ਚੀਜ਼ ਨੂੰ ਨਾ ਦੇਖਿਓ ਜ਼ਰੂਰ, ਕੈਪਚਰ ਜ਼ਰੂਰ ਕਰਿਓ ਆਪਣੇ ਫੋਨ ਦੇ ਵਿੱਚ। ਤੇ ਜਿਹੜੇ ਤਾਂ ਮੈਨੂੰ ਜਾਣਦੇ ਆ ਉਹ ਮੈਨੂੰ ਸੈਂਡ ਕਰਿਓ ਵੀਡੀਓ, ਮੈਂ ਦੇਖਦੀ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਹ ਚੀਜ਼ ਹੋਈ ਆ। ਤੇ ਸਾਡੇ ਪਿੰਡ ਦੇ ਵਿੱਚ ਵੀ ਪਰਸੋਂ ਚੌਥ ਇਹ ਚੀਜ਼ ਮੈਂ ਦੇਖੀ ਤਾਂ ਉਹ ਚੀਜ਼ ਦੀ ਮੈਂ ਵੀਡੀਓ ਬਣਾਈ ਆ। ਤੇ ਸੋ ਚਲੋ ਦੇਖਿਓ ਸਾਰੇ ਜਾਣੇ, ਧਿਆਨ ਰੱਖਿਓ। ਤੇ ਆਜੋ ਹੁਣ ਕਰ ਲਈਏ ਕੰਮ ਕਾਰ, ਤੇ ਟਾਈਮ ਹੋ ਗਿਆ, 7 ਵੱਜ ਗਏ ਆ। ਤੇ ਹੁਣ ਰੋਟੀ ਪਾਣੀ ਬਣਾ ਲਈਏ ਤੇ ਅੱਜ ਆਪਾਂ ਜਾਣਾ ਆ ਕਿਤੇ, ਫੇਰ ਤੁਹਾਨੂੰ ਦੱਸਾਂਗੇ ਕਿੱਥੇ ਜਾਣਾ। ਹਾਂਜੀ, ਆਹ ਨਾ ਇੱਕ ਅੱਜ ਮੈਨੂੰ ਵੀਡੀਓ ਆਈ ਸੀ ਫੋਨ ਤੇ, ਤੇ ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ, ਬਹੁਤ ਜ਼ੂਮ ਕਰਕੇ ਪੂਰੀ ਕਲੀਅਰ ਬਣਾਈ ਆ। ਤੇ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਅੱਜ ਲੱਗਦਾ ਪਾਇਲਟ ਪੈਗ ਲਾਈ ਫਿਰਦਾ ਆ, ਜਿਹੜਾ ਲੱਗਦਾ ਇਦਾਂ ਜਹਾਜ਼ ਨੂੰ ਘੁਮਾਈ ਜਾਂਦਾ ਬੱਦਲਾਂ ਵਿੱਚ ਦੀ। ਆਪਾਂ ਤਾਂ ਉੱਦਾਂ ਅੱਜ ਤੱਕ ਸਿੱਧੀਆਂ ਲਾਈਨਾਂ ਦੇਖੀਆਂ ਸੀ, ਪਰ ਅੱਜ ਤੱਕ ਆਹ ਇਦਾਂ ਲਾਈਨਾਂ ਨਹੀਂ ਬਣੀਆਂ ਦੇਖੀਆਂ ਕਿ ਇੱਕ ਦੂਜੇ ਦੇ ਵਿੱਚ ਦੀ ਕ੍ਰਾਸ ਕਰਨ। ਤੇ ਉਸ ਤੋਂ ਬਾਅਦ ਜੀ ਇੱਕ ਤੁਹਾਡੇ ਨਾਲ ਮੈਂ ਹੋਰ ਵੀਡੀਓ ਸ਼ੇਅਰ ਕਰਦੀ ਆ।
ਜਿਹਦੇ ਵਿੱਚ ਉਹਨਾਂ ਨੇ ਵੀਡੀਓ ਬਾਰੇ ਦੱਸਿਆ ਹੋਇਆ ਆ ਕਿ ਇਹ ਨਾ ਕਿ ਪਤਾ ਨਹੀਂ ਕੋਈ ਬਾਹਰਲੀ ਕੰਟਰੀ ਆ ਜਿੱਥੇ ਕਿ ਉਹ ਕੈਮੀਕਲ ਜਿਹੜਾ ਛਿੜਕਾ ਰਹੇ ਆ, ਤੇ ਇਹ ਕਿਸੇ ਨੇ ਨਾ ਉੱਥੋਂ ਦੇ ਪਰਸਨ ਨੇ ਇਹ ਵੀਡੀਓ ਬਣਾ ਕੇ ਉੱਤੇ ਵਾਇਰਲ ਕੀਤੀ ਆ, ਤੇ ਦੇਖਿਓ ਜਰੂਰ। ਆਹ ਦੇਖਿਓ, ਇੱਕ ਬਾਹਰਲੇ ਪਰਸਨ ਨੇ ਇੱਕ ਆਹ ਵੀਡੀਓ ਹੋਰ ਸ਼ੇਅਰ ਕੀਤੀ ਆ, ਜਿਹਦੇ ਵਿੱਚ ਉਹ ਆਪਣੀਆਂ ਫਸਲਾਂ ਦਾ ਦਿਖਾਉਂਦਾ ਆ ਕਿ ਇਹ ਦੇਖਣ ਨੂੰ ਤਾਂ ਬਿਲਕੁਲ ਹਰੀਆਂ ਲੱਗਦੀਆਂ ਇਹ ਫਸਲਾਂ, ਤੇ ਬਟ ਉਹ ਜਦੋਂ ਇਹਨੂੰ ਹੱਥ ਲਗਾ ਕੇ ਦੇਖਦਾ ਆ ਤੇ ਇਹ ਬਿਲਕੁਲ ਭੂਰ ਝੂਰ ਹੋ ਕੇ ਭੁਰ ਜਾਂਦੀਆਂ ਆ। ਤੇ ਦੇਖੋ, ਉਹਨਾਂ ਨੇ ਦੱਸਿਆ ਹੋਇਆ ਕਿ ਦੇਖਣ ਨੂੰ ਬਿਲਕੁਲ ਹਰੀਆਂ ਆ ਤੇ ਬਟ ਉਹ ਕੈਮੀਕਲ ਦੇ ਛਿੜਕਾਅ ਦੇ ਨਾਲ ਇਹ ਫਸਲ ਸੁੱਕ ਚੁੱਕੀ ਆ। ਇਹ ਜਿਹੜੀ ਵੀਡੀਓ ਆ, ਇਹ ਬਾਹਰਲੀ ਆ, ਇਹ ਇੱਧਰ ਪੰਜਾਬ ਦੀ ਨਹੀਂ। ਪੰਜਾਬ ਤੋਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਵੀ ਇਹ ਸਭ ਕੁਝ ਹੋਇਆ ਆ, ਤੇ ਜਿਨ੍ਹਾਂ ਨੇ ਵੀਡੀਓ ਰਿਕਾਰਡ ਕਰਕੇ ਮੈਨੂੰ ਭੇਜੀ ਆ ਤੇ ਉਹਨਾਂ ਨੇ ਆਪਣੇ ਫਸਲ ਦੀ ਵੀਡੀਓ ਬਣਾਈ ਆ, ਤੁਸੀਂ ਦੇਖਿਓ। ਚੋ ਆ ਗਿਆ ਸਾਡਾ ਚੋ, ਹਰਗੜ੍ਹ ਦਾ ਚੋ। ਉਦਾਂ ਹੁਣ ਹੈ ਨਹੀਂ ਇੰਨੀ ਰੇਤਾ ਨਾ, ਅੱਗੇ ਬਹੁਤ ਹੁੰਦੀ ਸੀਗੀ।
ਹੁਣ ਉਦਾਂ ਲਾ ਕੇ ਉਹ ਬੂਟੇ ਬਾਟੇ।
ਹਾਂ, ਨਹੀਂ, ਉਹ ਤਾਂ ਹਲੇ ਆਉਣਾ ਆ ਜਿਹੜੀ ਚੋਈ ਜੀ ਹੁੰਦੀ ਥੱਲੇ ਨੂੰ, ਹਨਾ?
ਆਹੋ, ਹੋਈ ਸੀ।
ਆਹੋ, ਹੋਈ ਸੀ। ਅੱਗੇ ਤਾਂ ਬਹੁਤ ਡੂੰਘੀ ਹੁੰਦੀ ਸੀਗੀ ਇਹ।
ਹੁਣ ਉਹਨਾਂ ਨੇ ਘੱਟ ਕਰਤੀ, ਕਹਿੰਦੇ ਦਿਓਵਾਲ ਤੋਂ ਲੋਕੀ ਆਉਣਾ।
ਹਾਂ, ਦਿਓਵਾਲ ਦਿਆਂ ਨੇ ਆਉਣਾ ਵੀ ਤਾਂ ਰੇਤਾ ਰੂਤਾ ਚੱਕ ਲਓ ਨਾ ਤਾਂ ਸਕੂਟਰੀ ਨਹੀਂ ਲੰਘਣੀ। ਹੁਣ ਤਾਂ ਪੱਧਰਾ ਹੀ ਹੋ ਗਿਆ।
ਫਿਰ ਟਰਾਲੀਆਂ ਟਰੂਲੀਆਂ ਵੀ ਆਉਂਦੀਆਂ ਰਹਿੰਦੀਆਂ ਨਾ।
ਹਾਂ, ਆਹ ਮੂਹਰੇ ਸਿੰਮੀ ਉੜਦੀ ਜਾਂਦੀ ਆ।
ਪਿਛਲਾ ਬੰਦਾ ਵੇਖਦਾ ਉਹਨਾਂ ਦਾ।
ਬੂਹਾ ਖੋਲੋ।
ਸਤਿ ਸ੍ਰੀ ਅਕਾਲ ਜੀ, ਹੱਸ ਪਾਓ ਪਹਿਲੇ ਹੀ।
ਸ਼ੁਕਰ ਹੈ।
ਮੈਂ ਤਾਂ ਦੱਸ ਮਾਮੀ ਕਹਿੰਦੀ ਸ਼ੁਕਰ ਹੈ।
ਮੈਂ ਕਿਹਾ ਸ਼ੁਕਰ ਕਿਤੇ ਹੱਸ ਪਈ ਪਹਿਲੇ ਹੀ।
ਮੇਰੀ ਨਹੀਂ ਏਦਾਂ ਕਰਦੀ।
ਕੋਈ ਦੇਖਣ ਕਰਕੇ ਕੋਈ ਨਿਕਲੀ ਬਾਹਰ, ਕੌਣ ਆਇਆ ਸਾਡੇ? ਮੈਂ ਨੀ ਬੋਲਦੀ। ਆ ਤੁਹਾਨੂੰ ਇਹ ਜੱਟ ਤੇਲ ਲੈ ਕੇ ਆ।
ਆ ਦੇਖ ਲੈ, ਸਾਡਾ ਪਿੰਡ ਆ, 5 ਮਿੰਟਾਂ 'ਚ ਅਸੀਂ ਪਹੁੰਚ ਗਏ ਚੋ ਵਿੱਚ ਦੀ।
ਇਹ ਮੈਂ ਧੁੱਪ ਲਵਾਉਂਦੀ, ਸਟ੍ਰਾਬੇਰੀ ਆ ਇਹ।
ਅੱਛਾ।
ਇਹ ਆ ਕੀ ਲੱਗਾ ਆ?
ਹੈਂ? ਸਟ੍ਰਾਬੇਰੀ ਆ।
ਉਹ ਕੀ ਹੁੰਦਾ ਆ?
ਉਹ ਖਾਣ ਵਾਲੀ।
ਓਏ, ਇੱਧਰ।
ਵਿੱਚ ਪਾਇਆ ਹੁੰਦਾ
ਹਾਂ, ਜੀਂਦਾ ਰਹਿ।
ਹਾਂ, ਜਿਹੜਾ ਉੱਥੇ ਹੁੰਦਾ ਡੱਬੇ
ਇਹ ਜਦੋਂ ਨਾ ਪੱਕ ਜਾਣੀਆਂ।
ਲੱਗੀ ਉਹ ਵੀ ਆ।
ਅੱਛਾ, ਬੂਟਾ ਆ।
ਇਹ ਲੱਗੀਆਂ, ਜੱਸਾ ਖਾਈ ਜਾਂਦਾ ਲਾਲ ਲਾਲ।
ਆਹ ਲੱਗੀ ਉਹ ਵੀ ਆ।
ਆਹ ਤਾਂ ਲੱਗੀਆਂ।
ਹਾਂ, ਇਹ ਲਾਲ ਹੋ ਜਾਣੀਆਂ ਫੇਰ।
ਇਹ ਲਾਲ ਹੋ ਜਾਣੀਆਂ ਸਾਰੀਆਂ ਫੇਰ।
ਤੂੰ ਪੈਰੀਂ ਹੱਥ ਲਾ ਪਹਿਲਾਂ। ਹਾਂ, ਜੀਂਦਾ ਰਹਿ।
ਉਹ ਵਿਚਾਰੇ ਨਿਆਣਿਆਂ ਨੂੰ ਤਾਂ ਬੁਲਾ ਲਓ। ਉਹ ਯਾਰ ਬੂਟੇ ਦੀ ਪੈ ਗਈ।
ਇਹ ਬੋਟੀ।
ਇਹ ਦੁੱਧ ਅਸੀਂ ਕਿ ਲੈ ਜਾਈਏ ਜੇ ਚਾਹ ਪੀਣੀ ਆ ਤਾਂ।
ਆਹੋ।
ਸਾਨੂੰ 2 ਦਿਨ ਤੋਂ ਕਿਉਂ ਲਿਆਂਦਾ ਕੱਲ ਪਰਸੋਂ?
ਨਹੀਂ, ਮਿਲਿਆ ਹੀ ਨਹੀਂ।
ਉਹ ਪਿੱਛੇ ਆਉਂਦਾ ਹਜੇ।
ਉਹ ਪਿੱਛੇ ਤੁਰ ਕੇ ਆਉਂਦਾ ਡੱਬਾ।
ਕਿੰਨਾ ਚਿਰ ਹੋ ਗਿਆ ਤੂੰ ਡੱਬਾ ਲੈ ਕੇ ਨਹੀਂ ਬੜੀ।
ਬੋਲਟ ਹੁਣ ਜਦੋਂ ਲੈ ਕੇ ਆਉਂਗੀ ਫੇਰ ਹੀ ਡੱਬਾ ਲੈ।
ਬੋਲਟ ਤਾਂ ਆ ਕੇ
ਬੁਲਟ ਦੋ ਵਾਰੀ ਗੇੜੀਆਂ ਵੀ ਲਾ ਗਿਆ।
ਇੱਥੇ।
ਮੇਰੇ ਨਾਲ ਤਾਂ ਨਹੀਂ ਆਇਆ ਬੋਲਟ।
ਤੂੰ ਆ ਜੀ ਕਿਸੇ ਦਿਨ ਬਹਿ ਕੇ। ਬਰਫੀ ਲੈ ਕੇ ਆਈ ਹੁਣ।
ਆਹੋ,
ਕਰੀ ਆ।
ਬਰਫੀ ਆ ਜੂਗੀ।
ਕਦੀ ਕੰਨਾਂ 'ਚ ਕੁਛ ਪਾ ਲੈਂਦੀ ਆ।
ਆਹ।
ਆ ਹੁਣ ਆਹ ਪਾ ਕੇ ਆਈ।
ਨਵੇਂ ਬਣਾਏ ਆ ਕੰਗਣ।
ਆ ਵੀ ਪਾਈ ਹੋਆ ਤੂੰ ਹੋਰ।
ਕਿੱਦਾਂ ਨੱਕ ਕੰਨ ਹੱਥ ਫੜ ਫੜ ਦੇਖਦੀ। ਹਾਏ ਹਾਏ।
ਪੀ ਲੈ ਘੁੱਟ ਘੁੱਟ ਇੱਥੇ ਜਾ।
ਜਾ ਕਰੀਏ ਗੱਲ ਹੈ ਨਾ।
ਹੋਰ ਚੱਲ। ਅਸੀਂ ਤਾਂ ਪੁੱਛਣਾ ਹੀ ਕੁਛ ਆ, ਕੁਛ ਕਹਿੰਦੀ ਆ।
ਕੀ ਕਹਿੰਦੀ
ਉਹਦੇ ਭਾਂਡੇ ਧੋਣ ਵਾਲੇ ਆ। ਭਾਂਡੇ ਬਾਅਦ ਚ ਧੋਣੀ ਨਹੀਂ।
ਇਹ ਹਾਏ ਮੈਂ ਕਿੱਦਾਂ
ਹੁਣ ਖਾਣਾ ਤੇ ਹੈਗਾ ਹੀ ਆ।
ਕੀ ਖਾਣਾ ਤੂੰ ਦੱਸ ਤਾਂ ਸਹੀ।
ਕੀ ਖਾਂਦੀ?
ਨਹੀਂ, ਤੂੰ ਦੱਸ।
ਆ ਲੈ।
ਕਿਉਂ?
ਆਰਡਰ ਦਵੋ, ਆਰਡਰ।
ਤੁਸੀਂ ਆਰਡਰ ਕਰੋ। ਕੀ ਖਾਣਾ?
ਨਹੀਂ, ਤੁਸੀਂ ਦੱਸੋ।
ਕੀ ਖਾਣਾ?
ਨਹੀਂ, ਦੱਸ ਦੇ।
ਕੀ ਪਤਾ?
ਜੋ ਆ ਜਾਏ ਉੱਥੇ ਖਾ ਲਾਂਗੇ, ਮੈਂ ਥੋੜੀ ਖਾਣਾ ਮੈਨੂੰ।
ਚੌਲ ਬਣਾ ਲਓ ਖੱਟੇ ਦਾ। ਹੈਂ? ਨਹੀਂ, ਹੱਲੇ ਵੀ ਕੁਛ ਦੇਖ ਲੈ।
ਆਹੋ, ਹੱਲੇ ਵੀ ਦੱਸ ਦੋ ਕੀ ਖਾਣਾ ਆ, ਹੱਲੇ ਵੀ ਮੌਕਾ ਆ, ਫੇਰ ਨਾ ਕਹਿਓ।
ਕੁਛ ਮਿਲਿਆ ਨਹੀਂ।
ਆਹ।
ਤੇ ਖੁੱਲੇ ਜਿਹੇ ਬਣਾਈ।
ਬੰਦੇ ਵੀ ਦੇਖ ਲੈ ਕਿੰਨੇ ਜਾਣੇ ਆ।
ਮੈਂ ਜ਼ਿਆਦਾ ਖਾਣਾ ਆਹੋ, ਇਹ ਦੋ ਜ਼ਿਆਦਾ ਖਾਣੇ ਵਾਲੇ, ਦੋ ਘੱਟ ਖਾਣੇ ਵਾਲੇ।
ਖੱਟਾ ਲੱਗੀ ਬੜਾ ਮੇਰਾ
ਕੀ ਹੋਇਆ? ਕੀ ਹੋਇਆ?
ਖੋਪਾ ਜਿਹਾ ਦੇਖਿਆ ਕਿ ਹੋ ਗਿਆ ਮੈਂ ਏਦਾਂ ਲੱਗੀ।
ਇਹ ਖੱਟਾ ਬਣ ਜੂ ਅੱਜ, ਦਿਖਾਈ ਮੈਨੂੰ। ਅੱਛਾ, ਇਹ ਸਾਨੂੰ ਖੱਟਾ ਦਿਖਾਉਣ ਆਈ ਆ ਨਾ। ਕੀ ਹੋਇਆ?
ਖੋਪਾ ਲੈ ਗਿਆ।
ਕਿਹੜਾ ਖੋਪਾ ਲਿੱਥ ਗਿਆ?
ਮਧਾਣੀ ਦਾ।
ਦਿਖਾਈ ਤਾਂ। ਅੱਛਾ, ਇਹ ਫੇਰ ਕਿੱਦਾਂ ਚੱਲਦੀ? ਇਹਦੇ ਨਾਲ ਚੱਲਦੀ ਸੀ?
ਏਦਾਂ ਕਰਕੇ ਨਾ ਆਪਾਂ ਕਰਦੇ ਨਹੀਂ ਏਦਾਂ ਏਦਾਂ ਤੇ ਲੱਸੀ ਏਦਾਂ ਐਂ ਕਰੀ ਜਾਣਾ ਐਂ।
ਹਾਂ।
ਉਹ ਫੇਰ ਸਾਰਾ
ਉੱਪਰੋਂ ਨਿਕਲ ਗਿਆ ਹੈ ਨਾ। ਅੱਛਾ, ਚੱਲ ਖੱਟਾ ਬਣ ਗਿਆ ਨਾ ਉਦਾਂ।
ਹੋਰ।
ਬਸ ਫੇਰ ਠੀਕ ਆ।
ਹਾਂਜੀ, ਆਹ ਅਸੀਂ ਹੁਣ ਪਾ ਲੈਂਦੇ ਪਕੌੜੀਆਂ ਚ।
ਚਲੋ ਪਾਓ ਫੇਰ। ਚੌਲਾਂ ਨੂੰ ਲੱਗਦਾ ਪਿਆ ਤੜਕਾ।
ਹਾਂਜੀ, ਠੀਕ ਆ।
ਹੋਰ ਹੋਰ ਜੀ, ਬਹੁਤ ਵਧੀਆ, ਬਹੁਤ ਵਧੀਆ।
ਥੋੜੀ ਲੱਸੀ ਪਾ ਦੇਣੀ।
ਆਹੋ, ਪਤਲਾ ਕਰ ਲਾ। ਹਾਂ।
ਚੌਲ ਕਿੰਨੇ ਗਲਾਸ ਬਣਾਵਾਂ? ਉੱਥੇ ਆ ਟੂਟੀ ਦਾ ਪਾਣੀ ਜਦੋਂ ਸਵੇਰ ਹਾਂ।
ਪਾਣੀ ਗਰਮ ਹੋ ਜਾਂਦਾ? ਅੱਛਾ।
ਸਵੇਰ ਸ਼ਾਮ ਜਦੋਂ ਪਾਣੀ ਟੂਟੀ ਆਂਦੀ, ਫੇਰ ਭਾਂਡੇ ਮਾਂਜਣੇ ਸੌਖੇ ਹੋ ਜਾਂਦੇ।
ਚਲੋ ਲਾਓ ਤੜਕਾ, ਬਣਾਓ ਖੱਟਾ, ਖਾ ਕੇ ਤੇ ਚੱਲੀਏ ਵੀ ਅਸੀਂ ਘਰਾਂ ਨੂੰ।
ਉੱਥੇ ਬਣਾਏ ਹਨਾ?
ਕੁੱਕਰ 'ਚ।
ਕੁੱਕਰ 'ਚ, ਅਸੀਂ ਤਾਂ ਕੁੱਕਰ 'ਚ ਕਦੀ ਬਣਾਏ ਨਾ।
ਅਸੀਂ ਕੁੱਕਰ 'ਚ ਘੱਟ ਬਣਾਈਦੇ ਆ, ਅਸੀਂ ਕੜਾਹੀ 'ਚ ਹੀ ਬਣਾਈਦੇ।
ਵਧੀਆ ਬਣੇ ਉਦਾਂ ਪੁੱਛਦੀ ਆ।
ਆਹੋ, ਅਸੀਂ ਕੁੱਕਰ 'ਚ ਬਣਾਉਂਦੇ।
ਚੌਲ ਕੋਈ ਜ਼ਿਆਦਾ ਨਹੀਂ ਪਾਉਣਾ।
ਚਲੋ ਖੱਟੇ ਦੇ ਨਾਲ ਚੌਲ ਛਕੋ।
ਵਧੀਆ ਨਹੀਂ ਬਣੇ?
ਵਧੀਆ ਹੀ ਆ ਪਰ ਹੈ ਜ਼ਿਆਦਾ।
ਵਧੀਆ ਆ, ਵਧੀਆ ਆ।
ਏਦਾਂ ਚਾਹੀਦੀਆਂ ਪਲੇਟਾਂ ਨਾ।
ਹਾਂ।
ਕੋਈ ਨਹੀਂ ਕਰ
ਚੰਗਾ ਫਿਰ ਇੱਥੇ ਮਿਲ ਲਈਏ, ਬਾਬਾ ਧੁੱਪ ਬਹੁਤ ਆ।
ਆਹੋ, ਨਹੀਂ ਕੋਈ ਨਹੀਂ।
ਤੇਰੇ ਚੌਲ ਵੀ ਬਹੁਤ ਸਵਾਦ ਸੀ, ਖੱਟਾ ਵੀ ਬਹੁਤ ਸਵਾਦ ਸੀ।
Thank you ਜੀ ਤੁਹਾਡਾ ਬਹੁਤ ਬਹੁਤ।
ਬਹੁਤ ਸਵਾਦ, ਬਹੁਤ ਸਵਾਦ, ਏਦਾਂ ਕਰੋ।
ਚੰਗਾ।
ਓ ਹੋ ਹੋ ਹੋ।
ਦੇਖੋ, ਸਾਡੇ ਬਹੁਤ ਧੁੱਪ ਆਉਂਦੀ
ਬਾਹਰ ਕਿੰਨਾ ਸੇਕ
ਓਏ ਹੋਏ ਹੋਏ
ਹੈ।
ਆ, ਹਾਏ, 2-2:30 ਵਜੇ ਆ।
ਹੋਰ ਹਾਂ, ਬਹੁਤ ਧੁੱਪ ਆਉਂਦੀ ਹੈ ਸਾਡੇ ਤਾਂ।
ਹੁਣ ਗਰਮੀਆਂ ਨੂੰ ਇਦਾਂ ਹੀ ਹੋਇਆ ਕਰਨੀ ਆ।
ਬਾਹਰ ਸੇਕ ਖੜੇ ਵੀ ਨਹੀਂ ਹੋ ਹੁੰਦਾ।
ਉਹ ਕਿੰਨੇ ਦਾ ਆਇਆ ਸੀ ਇਹ ਬੂਟਾ?
ਹੈ 50 ਰੁਪਏ ਦਾ।
ਸਾਨੂੰ ਵੀ ਮੰਗਾ ਕੇ ਦੇਈਂ ਤਾਂ ਕਿੱਥੋਂ ਮਿਲੂਗਾ?
ਸਟ੍ਰਾਬੇਰੀ ਦਾ ਆਹ ਤਾਂ ਇੱਥੇ ਇਹ ਲਾਚੋ ਵਾਲਾ ਲਾ।
ਨਰਸਰੀ ਤੋਂ ਮਿਲਦਾ?
ਨਰਸਰੀ
ਤੇ ਨਰਸਰੀ ਤੋਂ ਲੈ ਲਵੇ ਹਨਾ।
ਹਾਂ, ਨਰਸਰੀ ਚੋਂ ਲੈ ਆ ਫੇ।
ਸਟ੍ਰਾਬੇਰੀ ਚ ਮਿਲ ਜਾਣਾ।
ਆਹਾ।
ਸਟ੍ਰਾਬੇਰੀ ਦਾ ਕਹਿ ਕੇ ਇਹਦੀਆਂ ਲਾਲ ਜਾਂ ਸਟ੍ਰਾਬੇਰੀਆਂ ਹੋ ਜਾਣੀਆਂ, ਖਾ ਲਓ, ਪੱਕ ਗਈਆਂ ਜਦੋਂ।
ਠੀਕ ਆ, ਜਦੋਂ ਪੱਕੀਆਂ ਵੀ ਮੈਨੂੰ ਦੇਈ ਅੱਛਾ।
ਇਹ ਤਾਂ ਮੁੰਡੇ ਦਾ ਬੇਲ ਵੀ ਰਹਿਣ ਦੇਣੇ, ਇਹ ਤਾਂ ਕਹਿੰਦੇ ਨਿਆਣਿਆਂ ਦਾ ਬੇਲ ਵੀ ਨਹੀਂ ਰਹਿਣ ਦੇਣੀ।
ਆਹੋ। ਹੂੰ। ਆਹੋ, ਉਹ ਤੋੜ ਕੇ ਖਾ ਜਾਣੀ ਕੱਚੀ।
ਹੋਰ ਚੰਗਾ ਫੇ, ਬਾਏ ਬਾਏ।
ਮੁਝੇ ਭੈਣੇ ਉਹਨੂੰ ਹੋਰ ਨਾ ਉੱਤੇ ਚੜ ਜੂ
ਕੇ ਆਉਣੇ ਆ?
ਆਇਆ ਭੈਣ ਮੇਰੀ।
ਅੱਛਾ, ਇਹ ਚੌਥੀ ਭੈਣ ਵੀ ਆ ਗਈ। ਨਹੀਂ, ਅਸੀਂ 2-2:30 ਵਜੇ ਕਹੀਦਾ ਜਾਂਦਾ ਦੁਪਹਿਰਾ ਦੁਪਹਿਰਾ, ਅਗਲੇ ਦੇਖ ਲਓ ਸਿਖਰ ਦੁਪਹਿਰੇ ਸਿਵਿਆਂ 'ਚ ਲੱਗੇ ਹੋਆ ਕੰਮ ਕਰਨ, ਹਨਾ।
ਇਹ ਸਾਰਾ ਉਹ ਤੋੜਦਾ।
ਵਧੀਆ ਬਣਦੇ ਪਏ ਆ ਉਹ ਰੇਤਾ।
ਟਰੈਕਟਰ ਚੱਲ ਚੱਲ ਕੇ ਤਾਂ ਰਸਤਾ ਪੱਕ ਗਿਆ।
ਰਸਤਾ ਪੱਕ ਗਿਆ, ਰੇਤਾ ਚੱਕ ਹੋ ਗਈ, ਰੇਤਾ ਰਹੀ ਨਹੀਂ। ਤੂੰ ਸਕੂਟਰੀ ਹੌਲੀ ਰੱਖ ਕਿਤੇ ਇੱਥੇ।
ਮੈਂ ਰੇਸ ਵੀ ਨੀ ਦਿੱਤੀ ਆ।
ਹਾਂ, ਤਰਾਈ ਜਿਹੀ ਆ ਨਾ ਥੱਲੇ ਨੂੰ। ਅੱਗੇ ਪਹਿਲਾਂ ਇੱਥੇ ਬਹੁਤ ਰੇਤਾ ਹੁੰਦੀ ਸੀਗੀ।
ਆਹੋ, ਇੱਕ ਵਾਰੀ ਮੈਂ ਉਧਰ ਆਈ ਨਵੀਂ ਨਵੀਂ ਸਕੂਟਰੀ ਲਈ ਤੇ ਉੱਥੇ ਉਹ ਹੁੰਦਾ ਸੀਗਾ ਤੇ ਉਹ ਨਾ ਏਦਾਂ ਥੱਲੇ ਨੂੰ ਢਿੱਗ ਜੇ ਚਲਾਉਣੇ ਆਉਂਦੀ ਨਹੀਂ ਸੀ।
ਹਾਂ, ਸਕੂਟਰੀ ਫਸ ਜਾਂਦੀ ਸੀ ਰੇਤਾ 'ਚ।
ਭੈਣੇ ਮੈਂ ਸਕੂਟਰੀ ਰੇਸ ਦੇ ਦਿੱਤੀ, ਥੱਲੇ ਨੂੰ ਢੇਗ, ਇੰਨਾ ਸ਼ੁਕਰ ਕਦੇ ਢੇਗ ਤੋਂ ਥੱਲੇ ਨਹੀਂ ਆ ਗਈ ਮੇਰੀ ਸਕੂਟਰੀ।
ਹਾਂ ਹਾਂ, ਸਿੰਮੀ ਉੜੀ ਜਾਂਦੀ, ਸਿੰਮੀ ਬੜੀ ਤੇਜ਼ ਜਾਂਦੀ ਆ। ਅੱਗੇ ਅਸੀਂ ਇਸ ਰਸਤੇ ਚੋਂ ਤੁਰ ਕੇ ਜਾਣਾ ਵੀ ਰੇਤਾ ਇੰਨੀ ਹੁੰਦੀ ਸੀਗੀ, ਸਕੂਟਰੀ ਚੱਲਦੀ ਨਹੀਂ ਹੁੰਦੀ ਸੀਗੀ।
ਹੂੰ। ਚੱਲਦੀ ਨਹੀਂ ਸੀ।
ਰੇਤਾ ਹੀ ਚੱਕ ਹੋ ਗਈ ਆ ਸਾਰੀ, ਰੇਤਾ ਹੈ ਹੀ ਨਹੀਂ ਚੋ ਦੇ ਵਿੱਚ ਹੁਣ।
ਲਿਆਂਦੀ ਬੰਸ ਬੰਨੇ।
ਇਹ ਭਾਈ ਕੋਲ ਲਏ ਸੀ ਇੱਥੋਂ ਮੇਲੇ ਚੋਂ।
ਅੱਛਾ।
ਸਾਨੂੰ ਲਿਆ ਦਿੰਦੀ।
ਆਹੋ।
ਲੱਗਿਆ ਸੀ ਮੇਲੇ 'ਚ ਭਲਾ?
ਅਸੀਂ ਮੇਲੇ 'ਚ ਨਾ ਗਏ ਨਾ ਤਾਂ ਸਾਨੂੰ ਦੱਸ।
ਮੰਮੀ ਤਾਂ ਵਿਚਾਰੀ ਮੇਲੇ 'ਚ ਨਾ ਜਾਂਦੀ।
ਤੇ ਤੇਰੀ ਨੂੰਹ ਤਾਂ ਗਈ ਹੋਈ ਸੀਗੀ।
ਲੋ ਵਿਚਾਰੀ ਇੱਥੇ ਘੁੰਮਦੀ। ਨਹੀਂ, ਨੂੰਹ ਨਹੀਂ, ਲੋ।
ਲੋ ਵਿਚਾਰੀ।
ਲੋ ਵਿਚਾਰੀ ਨੇ ਦੇਖੇ ਹੀ ਨਹੀਂ ਦੁਪੱਟੇ।
ਐਡੀਆਂ ਦੁਕਾਨਾਂ ਲੱਗੀਆਂ।
ਲੋ ਵਿਚਾਰੀ ਆਹ ਤੇ ਆਹ ਤੇ ਗੱਡ ਹੋਈ ਉਹ ਸਾਹਮਣੇ। ਆਹ ਤਾਂ ਮੰਮੀ ਕੋਲ ਦੁਪੱਟਾ ਹੈਗਾ ਤਾਂ ਹੈ ਤੁਹਾਡੇ, ਜਿੱਦਾਂ ਤੁਹਾਡਾ ਉਦਾਂ ਦੇ ਰੰਗ ਦਾ।
ਹੀ ਆ। ਉਹ 'ਚ ਜਰਾ ਕੁ ਚਿੱਟੇ ਫੁੱਲ ਆ, ਇਹ 'ਚ ਪੀਲੇ ਆ।
ਇਹ ਚ ਪੀਲੇ ਫੁੱਲ ਆ, ਇਹ ਚ ਚਿੱਟੇ ਫੁੱਲ ਆ। ਮੰਮੀ ਦੀ ਉਮਰ ਦੇ ਹਿਸਾਬ ਨਾਲ ਮੰਮੀ ਤੁਹਾਨੂੰ ਇਦਾਂ ਦੇ ਫਿੱਕੇ ਫਿੱਕੇ ਹੀ ਚਾਹੀਦੇ ਆ, ਹਨਾ?
ਫਿੱਕਾ ਹੀ ਹੁੰਦਾ ਨਾ।
ਕਿੰਨੇ ਦਾ ਆ?
150 ਦਾ।
ਠੀਕ ਹੈ ਯਾਰ।
ਹਾਂ, ਸੋਹਣਾ ਆ।
ਤੇ ਇਹਨਾਂ ਲਏ ਸੀ।
ਉਹ 180 80 ਦਾ।
ਮੰਮੀ ਨੇ ਵੀ ਤਿੰਨ ਚਾਰ ਲਏ ਆ।
180 ਦਾ ਸੀ ਉਹ ਜਿਹੜਾ ਪਹਿਲਾਂ ਤੁਸੀਂ ਕਹਿੰਦੀਆਂ ਸੀ, ਆ ਬਹੁਤ ਸੋਹਣਾ ਆ।
ਇੱਥੇ ਤਿਆਰੀ ਕੀਤੀ ਹੋ ਆ?
ਸਾਰੇ ਹੀ ਜਾਣਾ ਸੰਤਾਂ ਦੇ।
ਅੱਛਾ, ਸਮਾਗਮ ਆ ਉੱਥੇ ਅੱਜ, ਹਨਾ? ਚਲੋ ਵਧੀਆ, ਮੇਰੇ ਨਾਂ ਦਾ ਵੀ ਮੱਥਾ ਟੇਕ ਦਿਓ।
ਠੀਕ ਹੈ ਜੀ।